ਜੇ ਕਿਸੇ ਨੂੰ ਲੱਭਾ ਤੇ ਦੇ ਦਿਓ। ਉਹ ਕਹਿੰਦੇ ਤੇਰਾ ਛਿੱਤਰ ਏ। ਉਹ ਰੰਗੇ ਕੋਲ ਵੀ ਛਿੱਤਰ ਪਹੁੰਚ ਗਿਆ। ਉਹਨੇ ਵੀ ਇਹਨੂੰ ਮੱਥੇ ਨਾਲ ਲਵਾਇਆ, ਚੁੰਮਿਆ, ਚੱਟਿਆ। ਜਿਸ ਵੇਲੇ ਪਤਾ ਲੱਗਾ ਵੀ ਇਹ ਸੁਥਰੇ ਦਾ ਛਿੱਤਰ ਹੈ, ਉਹਨੂੰ ਸੱਦ ਲਿਆ। ਕਹਿੰਦਾ ਤੇਰਾ ਛਿੱਤਰ ਹੈ? ਕਹਿੰਦਾ ਹਾਂ। ਪੈਰ 'ਚ ਪਾ ਕੇ ਵਿਖਾ ਜੇ ਤੇਰਾ ਛਿੱਤਰ ਹੈ। ਛੇਵੇਂ ਪਾਤਸ਼ਾਹ ਕੋਲ ਬੇਨਤੀ ਕੀਤੀ, ਉਹ ਛਿੱਤਰ ਉਹਨੂੰ ਪੂਰਾ ਆ ਗਿਆ ਪੈਰ 'ਚ। ਉਸ ਦਿਨ ਤੋਂ ਰੰਗੇ ਨੇ ਤਿਲਕ ਤੇ ਜੰਜੂ ਲਾਉਣਾ ਬੰਦ ਕੀਤਾ। ਸੁਥਰਾ ਆਪਣੇ ਮੱਥੇ ਤੇ ਵਿਸ਼ਟਾ ਦਾ ਤਿਲਕ ਲਾਇਆ, ਸੂਰ ਦੀ ਆਂਦਰ ਦਾ ਜਨੇਊ ਪਾ ਕੇ ਰੰਗੇ ਦੇ ਸਾਹਮਣੇ ਚਲਾ ਗਿਆ। ਕਹਿੰਦਾ ਇਹ ਲਾ ਜਨੇਊ, ਇਹ ਚੱਟ ਤਿਲਕ ਦਾ। ਸੁਥਰੇ ਨੇ ਉਸ ਕੰਮ ਤੋਂ ਰੋਕਿਆ ਉਹਨੂੰ। ਮੈਂ ਪਹਿਲੇ ਆਪ ਸੰਗਤ ਤੋਂ ਪੁੱਛਣਾ ਚਾਹੁੰਦਾ ਹਾਂ ਕਿ ਸੱਚ ਕੀ ਹੁੰਦਾ ਹੈ? ਬਾਬਾ ਅਜੀਤ ਸਿੰਘ ਜੀ, ਸੱਚ ਕੀ ਹੁੰਦਾ ਹੈ? ਇੱਕ ਵਕੀਲ ਇੱਕ ਜੱਜ ਨੂੰ ਕਹਿ ਰਿਹਾ ਹੈ ਕਿ ਜਿਸ ਦੀ ਅਗਵਾਈ ਦੇਣੀ ਹੈ ਨਾ ਜਿਹਨੇ, ਉਹ ਧਰਮ ਨਾਲ ਕਹੇਗਾ ਤੇ ਮੈਂ ਸੱਚ ਬੋਲਾਂਗਾ। ਇੱਕ ਸਿੱਖ ਸੀ, ਉਹਨੂੰ ਵਕੀਲ ਕਹਿਣ ਲੱਗਾ, ਇਹ ਪੋਥੀ ਤੇ ਹੱਥ ਰੱਖ ਕੇ ਕਹਿ, ਮੈਂ ਜੋ ਬੋਲਾਂਗਾ ਸੱਚ ਬੋਲਾਂਗਾ। ਉਹ ਕਹਿੰਦਾ ਪਹਿਲੇ ਮੈਨੂੰ ਇਹ ਦੱਸ ਕਿ ਸੱਚ ਹੁੰਦਾ ਕੀ ਹੈ। ਆਪਾਂ ਇੱਕ ਗੱਲ ਕਵਾਂਗੇ ਤੇ ਪਹਿਲੇ ਹੀ ਗੁੱਸਾ ਲੱਗੇਗਾ ਸਾਰਿਆਂ ਨੂੰ। ਮੈਂ ਹੁਣ ਗੱਲ ਕਹਿਣ ਲੱਗਾ, ਧਰਮ ਸਾਰੇ ਸੰਸਾਰ ਦਾ ਇੱਕ ਹੈ ਗੁਰਮੁਖ ਪਿਆਰਿਓ। ਸਾਰੇ ਸੰਸਾਰ ਦਾ ਧਰਮ ਇੱਕ ਕਿਵੇਂ ਹੈ? ਸੱਚ ਧਰਮ ਹੈ ਤੇ ਧਰਮ ਹੀ ਸੱਚ ਹੈ। ਇੰਡੀਆ ਇਹਨਾਂ ਨੇ ਨਾਂ ਰੱਖਿਆ ਗਿਆ ਅੰਗਰੇਜ਼ਾਂ ਨੇ, ਇਹਦਾ ਨਾਮ ਭਾਰਤ ਹੈ। ਭਾਰਤ ਸੁਤੰਤਰਤਾ ਦਾ ਪੁੱਤਰ ਹੋਇਆ ਹੈ, ਉਹਦੇ ਨਾਮ ਤੇ ਭਾਰਤ ਦੇਸ਼ ਦਾ ਨਾਮ ਪਿਆ ਹੈ। ਫਿਰ ਇੱਕ ਹੋਰ ਮੈਂ ਕੋਈ ਸਵਾਲ ਕਰਨ ਲੱਗਾ, ਤੁਸੀਂ ਇਹ ਵੇਖ ਲਿਓ ਜਾ ਕੇ ਘਰੇ। ਊਟੀ ਦੀ ਸਟੇਸ਼ਨਰੀ ਵਿੱਚ ਇਹਨੂੰ ਕੀ ਕਿਹਾ ਗਿਆ ਹਿੰਦੂ ਨੂੰ? ਕੀ ਕਿਹਾ ਗਿਆ ਜੀ? ਹਾਂ, ਤੇ ਫਿਰ ਅਸੀਂ ਚੋਰ ਥੋੜ੍ਹੀ ਹੈਗੇ। ਇਹ ਗੱਲ ਕਿਉਂ ਨਹੀਂ ਕਰਦੇ ਹੈਗੇ? ਡਰਦੇ ਕਿਉਂ ਹੈਗੇ? ਸੱਚੀ ਗੱਲ ਹੈ, ਯੂਨਾਨ ਦੇ ਲੋਕ ਜਦੋਂ ਹਿੰਦੁਸਤਾਨ ਵਿੱਚ ਆਏ ਨਾ, ਉਦੋਂ ਪਹਿਲੇ ਇਹਨਾਂ ਨੂੰ ਹਿੰਦੂ ਨਹੀਂ ਸੀ ਕਹਿੰਦੇ, ਭਾਰਤੀਆ ਕਹਿੰਦੇ ਸੀ। ਜਦੋਂ ਉਹ ਆਏ ਨਾ, ਉਹਨਾਂ ਦੇ ਮੁਲਕ ਦੇ ਵਿੱਚ ਇੱਕ ਫੁੱਲ ਹੁੰਦਾ ਸੀ, ਇੰਦੂ ਦਾ ਫੁੱਲ। ਇੰਦੂ ਦਾ ਫੁੱਲ ਸੀ ਨਾ ਜਿਹੜਾ, ਉਹ ਬਾਹਰੋਂ ਬੜਾ ਵੇਖਣ ਨੂੰ ਲਾਲ ਸੁਰਖ ਸੀ, ਪਰ ਅੰਦਰੋਂ ਕਾਲਾ ਸੀ। ਜਦੋਂ ਉਹ ਲੋਕ ਇੱਥੇ ਆਏ ਨਾ, ਉਹਨਾਂ ਨੇ ਵੇਖਿਆ ਇਹਨਾਂ ਨੂੰ ਕਿ ਬਾਹਰੋਂ ਬੜੇ ਖੂਬਸੂਰਤ ਨੇ, ਸੁੰਦਰ ਨੇ। ਉਹ ਇੱਕ ਦੂਜੇ ਨੂੰ ਕਹਿਣ ਲੱਗੇ, ਹਿੰਦੂ ਨਹੀਂ ਇਹ, ਹਿੰਦੂ ਤੋਂ ਬਦਲ ਕੇ ਬਣਿਆ, ਏਦਾਂ ਬਣਿਆ ਜੇ।
ਜੇ ਕਿਸੇ ਨੂੰ ਲੱਭਾ ਤੇ ਦੇ ਦਿਓ। ਉਹ ਕਹਿੰਦੇ, ਉਹ ਤੇਰਾ ਛਿੱਤਰ ਏ। ਉਹ ਰੰਗੇ ਕੋਲ ਵੀ ਛਿੱਤਰ ਪਹੁੰਚ ਗਿਆ। ਉਹਨੇ ਵੀ ਇਹਨੂੰ ਮੱਥੇ ਨਾਲ ਲਵਾਇਆ, ਚੁੰਮਿਆ, ਚੱਟਿਆ। ਜਿਸ ਵੇਲੇ ਪਤਾ ਲੱਗਾ ਵੀ ਇਹ ਸੁਥਰੇ ਦਾ ਛਿੱਤਰ ਹੈ, ਉਹਨੂੰ ਸੱਦ ਲਿਆ। ਕਹਿੰਦਾ, ਤੇਰਾ ਛਿੱਤਰ ਹੈ? ਕਹਿੰਦਾ, ਹਾਂ। ਪੈਰ 'ਚ ਪਾ ਕੇ ਵਿਖਾ ਜੇ ਤੇਰਾ ਛਿੱਤਰ ਹੈ। ਛੇਵੇਂ ਪਾਤਸ਼ਾਹ ਅੱਗੇ ਬੇਨਤੀ ਕੀਤੀ, ਉਹ ਛਿੱਤਰ ਉਹਨੂੰ ਪੂਰਾ ਆ ਗਿਆ ਪੈਰ 'ਚ। ਉਸ ਦਿਨ ਤੋਂ ਰੰਗੇ ਨੇ ਤਿਲਕ ਤੇ ਜੰਜੂ ਲਾਉਣਾ ਬੰਦ ਕੀਤਾ। ਸੁਥਰਾ ਆਪਣੇ ਮੱਥੇ ਤੇ ਵਿਸ਼ਟਾ ਦਾ ਤਿਲਕ ਲਾਇਆ, ਸੂਰ ਦੀ ਆਂਦਰ ਦਾ ਜਨੇਊ ਪਾ ਕੇ ਰੰਗੇ ਦੇ ਸਾਹਮਣੇ ਚਲਾ ਗਿਆ। ਕਹਿੰਦਾ, ਇਹ ਲਾਜ ਨੇ, ਇਹ ਚੱਟ ਤਿਲਕ ਦਾ। ਸੁਥਰੇ ਨੇ ਉਸ ਕੰਮ ਤੋਂ ਰੋਕਿਆ ਉਹਨੂੰ। ਭੈ ਭੀਤ ਹੋ ਗਿਆ। ਪੰਥ ਪ੍ਰਕਾਸ਼ ਵਿੱਚ ਗਿਆਨੀ ਗਿਆਨ ਸਿੰਘ ਦੇ ਪ੍ਰਥਮ ਪ੍ਰਕਾਸ਼ ਵਿੱਚ ਲਿਖਿਆ ਹੋਇਆ। ਹੁਣ ਆਪਾਂ ਗੱਲ ਕਰੀਏਗਾ। ਮੈਂ ਪਹਿਲੇ ਆਪ ਸੰਗਤ ਤੋਂ ਪੁੱਛਣਾ ਚਾਹੁੰਦਾ ਹਾਂ ਵੀ ਸੱਚ ਕੀ ਹੁੰਦਾ ਹੈਗਾ? ਨੋਬਲਜੀਤ ਸਿੰਘ ਜੀ, ਸੱਚ ਕੀ ਹੁੰਦਾ ਹੈ? ਇੱਕ ਵਕੀਲ ਇੱਕ ਜੱਜ ਨੂੰ ਕਹਿ ਰਿਹਾ ਹੈ ਕਿ ਜਿਸ ਦੀ ਅਗਵਾਈ ਦੇਣੀ ਹੈ ਨਾ ਜਿਹਨੇ, ਉਹ ਧਰਮ ਨਾਲ ਕਹੇਗਾ ਤੇ ਮੈਂ ਸੱਚ ਬੋਲਾਂਗਾ। ਇੱਕ ਸਿੱਖ ਸੀ, ਉਹਨੂੰ ਵਕੀਲ ਕਹਿਣ ਲੱਗਾ, ਇਹ ਪੋਥੀ ਤੇ ਹੱਥ ਰੱਖ ਕੇ ਕਹਿ, ਮੈਂ ਜੋ ਵੀ ਬੋਲਾਂਗਾ ਸੱਚ ਬੋਲਾਂਗਾ। ਉਹ ਕਹਿੰਦਾ, ਪਹਿਲੇ ਮੈਨੂੰ ਇਹ ਦੱਸ ਵੀ ਸੱਚ ਹੁੰਦਾ ਕੀ ਹੈ? ਤੂੰ ਕਹਿੰਦਾ ਧਰਮ ਨਾਲ ਕਹੋ ਵੀ ਸੱਚ ਕਵਾਂਗਾ, ਪਹਿਲੇ ਮੈਨੂੰ ਇਸ ਦਾ ਜਵਾਬ ਦੇ। ਜੱਜ ਕਹਿਣ ਲੱਗਾ, ਦੱਸ ਉਹਨੂੰ ਭਾਈ। ਜੇ ਇੱਥੇ ਆਪਾਂ ਇੱਕ ਗੱਲ ਕਵਾਂਗੇ ਤੇ ਪਹਿਲੇ ਹੀ ਗੁੱਸਾ ਲੱਗੇਗਾ ਸਾਰਿਆਂ ਨੂੰ। ਮੈਂ ਹੁਣ ਗੱਲ ਕਹਿਣ ਲੱਗਾ, ਧਰਮ ਸਾਰੇ ਸੰਸਾਰ ਦਾ ਇੱਕ ਹੈ ਗੁਰਮੁਖ ਪਿਆਰਿਓ। ਸਾਰੇ ਸੰਸਾਰ ਦਾ ਧਰਮ ਇੱਕ ਕਿਵੇਂ ਹੈ? ਸੱਚ ਧਰਮ ਹੈ ਤੇ ਧਰਮ ਹੀ ਸੱਚ ਹੈ। ਇਹਦੀ ਪ੍ਰਤੱਖ ਵਿਆਖਿਆ ਕੀ ਹੈ? ਜਦੋਂ ਸੱਚ ਦੀ ਗੱਲ ਹੋ ਰਹੀ ਸੀ ਨਾ, ਸਾਹਿਬਜ਼ਾਦਿਆਂ ਨੂੰ ਕਤਲ ਕਰਨ ਵਾਸਤੇ ਦਰਬਾਰ ਸਜਿਆ ਹੋਇਆ ਸੀ। ਸੱਚੇ ਬੰਦੇ ਇੱਕ ਪਾਸੇ ਸਨ ਤੇ ਬੇਈਮਾਨ ਬੰਦੇ ਸੁੱਚਾ ਨੰਦ ਵਰਗੇ ਇੱਕ ਪਾਸੇ ਸਨ। ਭਾਵੇਂ ਮੁਸਲਮਾਨ ਸਨ, ਭਾਵੇਂ ਕੋਈ ਵੀ ਸਨ, ਉਹ ਸੱਚ ਵੇਲੇ ਖੜੇ ਹੋਏ ਸਨ। ਸੱਚ ਹੀ ਧਰਮ ਹੈ, ਧਰਮ ਹੀ ਸੱਚ ਹੈ। ਜਿਹੜੇ ਧਰਮੀ ਬੰਦੇ ਹੁੰਦੇ ਨੇ, ਉਹ ਸੱਚ ਦੀ ਗੱਲ ਕਰਦੇ ਨੇ, ਝੂਠ ਦੀ ਗੱਲ ਨਹੀਂ ਕਰਦੇ। ਉੱਥੇ ਵੱਟਾਂ ਬੰਨੇ ਕੋਈ ਨਹੀਂ। ਮਲੇਰਕੋਟਲੇ ਵਾਲੇ ਨੇ ਵੀ ਕਿਹਾ ਨਾ, ਇਹਨਾਂ ਨੂੰ ਛੱਡ ਦੇ, ਤੇ ਉਹ ਹੈ ਤਾਂ ਮੁਸਲਮਾਨ ਸੀ ਨਾ, ਪਰ ਤਰਫਦਾਰੀ ਸੱਚ ਦੀ ਕਰ ਰਿਹਾ ਸੀ। ਉਹ ਸੱਚ ਦੀ ਗੱਲ ਕਰ ਰਿਹਾ ਸੀ। ਸੁੱਚਾ ਆਨੰਦ, ਉਹ ਵੈਸੇ ਕੁੱਤਾ ਆਨੰਦ ਸੀ ਹੈਗਾ।
ਉਹ ਝੂਠ ਦਾ ਹੱਥ ਠੋਕਾ ਬਣਿਆ ਹੋਇਆ ਸੀ। ਗੰਗੂ ਨਮਕ ਖਾ ਕੇ ਗੁਰੂ ਘਰ ਦਾ ਹਰਾਮ ਕਰ ਗਿਆ ਗਾ। ਆਪਾਂ ਗੱਲ ਕਰਨੀ ਹੈ ਸੱਚ ਦੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਮੈਂ ਥੋੜ੍ਹੀ ਜਿਹੀ ਵਿਆਖਿਆ ਇਸ ਕਰਕੇ ਕਰਨ ਲੱਗਾ ਹਾਂ। ਔਰੰਗਜ਼ੇਬ ਬਾਦਸ਼ਾਹ, ਹਾਂ ਇੱਕ ਗੱਲ ਹੋਰ ਕਰੀਏ, ਅਸਲ ਵਿੱਚ ਇਸ ਦੇਸ਼ ਦਾ ਨਾਮ ਕੀ ਹੈ ਜਿਸ ਦੇਸ਼ 'ਚ ਆਪਾਂ ਰਹਿ ਰਹੇ ਹਾਂ? ਦੱਸੋ ਵੀ ਇਸ ਦੇਸ਼ ਦਾ ਕੀ ਨਾਮ ਹੈ ਜਿਸ ਦੇਸ਼ 'ਚ ਆਪਾਂ ਰਹਿ ਰਹੇ ਹਾਂ? ਕੋਈ ਨਹੀਂ ਦੱਸੇਗਾ ਗਾ। ਕੀ ਨਾਮ ਹੈ ਇਹ ਦੇਸ਼ ਦਾ ਜਿਹਦੇ 'ਚ ਆਪਾਂ ਰਹਿ ਰਹੇ ਹਾਂ?
ਭਾਰਤ ਇੰਡੀਆ।
ਹਾਂਜੀ, ਭਾਰਤ।
ਭਾਰਤ ਇੰਡੀਆ। ਇੰਡੀਆ।
ਇਹਦਾ ਨਾਮ ਇਕੱਲਾ ਭਾਰਤ ਹੀ ਹੈ। ਇੰਡੀਆ ਇਹਨਾਂ ਨੇ ਨਾਂ ਰੱਖਿਆ ਹੈਗਾ ਅੰਗਰੇਜ਼ਾਂ ਨੇ। ਇਹਦਾ ਨਾਮ ਭਾਰਤ ਹੈ। ਭਾਰਤ ਸਕੁੰਤਲਾ ਦਾ ਪੁੱਤਰ ਹੋਇਆ ਹੈ, ਉਹਦੇ ਨਾਮ ਤੇ ਭਾਰਤ ਦੇਸ਼ ਦਾ ਨਾਮ ਪਿਆ ਹੈ। ਫਿਰ ਇੱਕ ਹੋਰ ਮੈਂ ਕੋਈ ਸਵਾਲ ਕਰਨ ਲੱਗਾ, ਤੁਸੀਂ ਇਹ ਵੇਖ ਲਿਓ ਜਾ ਕੇ ਘਰੇ। ਉਰਦੂ ਦੀ ਸਟੇਸ਼ਨਰੀ ਵਿੱਚ ਇਹਨੂੰ ਕੀ ਕਿਹਾ ਗਿਆ ਹਿੰਦੂ ਨੂੰ? ਕੀ ਕਿਹਾ ਗਿਆ ਜੀ? ਹਾਂ, ਤੇ ਫਿਰ ਅਸੀਂ ਚੋਰ ਥੋੜ੍ਹੀ ਹੈਗੇ ਹਾਂ। ਇਹ ਗੱਲ ਕਿਉਂ ਨਹੀਂ ਕਰਦੇ ਹੈਗੇ? ਡਰਦੇ ਕਿਉਂ ਜੇ? ਸੱਚੀ ਗੱਲ ਹੈ, ਯੂਨਾਨ ਦੇ ਲੋਕ ਜਦੋਂ ਹਿੰਦੁਸਤਾਨ ਵਿੱਚ ਆਏ ਨਾ, ਉਦੋਂ ਪਹਿਲੇ ਇਹਨਾਂ ਨੂੰ ਹਿੰਦੂ ਨਹੀਂ ਸੀ ਕਹਿੰਦੇ, ਭਾਰਤੀਆ ਕਹਿੰਦੇ ਸੀ। ਜਦੋਂ ਉਹ ਆਏ ਨਾ, ਉਹਨਾਂ ਦੇ ਮੁਲਕ ਦੇ ਵਿੱਚ ਇੱਕ ਫੁੱਲ ਹੁੰਦਾ ਸੀ, ਇੰਦੂ ਦਾ ਫੁੱਲ। ਇੰਦੂ ਦਾ ਫੁੱਲ ਸੀ ਨਾ ਜਿਹੜਾ, ਉਹ ਬਾਹਰੋਂ ਬੜਾ ਵੇਖਣ ਨੂੰ ਲਾਲ ਸੁਰਖ ਸੀਗਾ, ਪਰ ਅੰਦਰੋਂ ਕਾਲਾ ਸੀਗਾ। ਜਦੋਂ ਉਹ ਲੋਕ ਇੱਥੇ ਆਏ ਨਾ, ਉਹਨਾਂ ਨੇ ਵੇਖਿਆ ਇਹਨਾਂ ਨੂੰ ਵੀ ਬਾਹਰੋਂ ਬੜੇ ਖੂਬਸੂਰਤ ਨੇ, ਸੁੰਦਰ ਨੇ। ਉਹ ਇੱਕ ਦੂਜੇ ਨੂੰ ਕਹਿਣ ਲੱਗੇ, ਉਹ ਹਿੰਦੂ ਹੀ ਇਹ। ਹਿੰਦੂ ਤੋਂ ਵਿਗੜ ਕੇ ਬਣਿਆ, ਏਦਾਂ ਬਣਿਆ ਜੇ। ਕੂੜ ਨ ਫੁੱਟੇ ਨਾਨਕਾ, ਓੜਕ ਸੱਚ ਰਹੀ। ਹਿੰਦੁਸਤਾਨ ਦੇ 22 ਸੂਬੇ ਸਨ। ਜਦੋਂ ਔਰੰਗਜ਼ੇਬ ਦਿੱਲੀ ਦੇ ਤਖਤ ਉੱਤੇ ਬੈਠਾ ਆਇਆ, ਉਹਨੇ 22 ਸੂਬੇਦਾਰਾਂ ਨੂੰ ਸੱਦ ਕੇ ਨਾ ਤੇ ਹੁਕਮ ਜਾਰੀ ਕੀਤਾ। ਕੀ ਹੁਕਮ ਜਾਰੀ ਕੀਤਾ? ਭਾਈ ਜਾਂ ਤਾਂ ਇੱਧਰ ਧਿਆਨ ਦਿਓ ਜਾਂ ਮੈਂ ਫਿਰ ਸਮਾਪਤੀ ਕਰ ਦਿਆਂਗਾ। 2 ਮਿੰਟ ਦਾ ਵਿਚਾਰ ਹੈ, ਗੱਲਾਂ ਕੌੜੀਆਂ ਨੇ। ਜਦੋਂ ਅਸਾਧ ਰੋਗ ਲੱਗ ਜਾਵੇ ਨਾ ਕਿਸੇ ਨੂੰ, ਉਹਨੂੰ ਫਿਰ ਕੁਨੈਨ ਦਿੰਦੇ ਨੇ। ਉਹ ਕਾਹਦੇ ਵਾਸਤੇ? ਕੌੜੀ ਹੁੰਦੀ ਏ ਤੇ ਉਹ ਬਿਮਾਰੀ ਨੂੰ ਦੂਰ ਕਰ ਦਿੰਦੀ ਹੈ।
22 ਸੂਬੇ ਸਨ ਇਸ ਹਿੰਦੁਸਤਾਨ ਦੇ, ਬੇਈਮਾਨ ਮੁਲਕ, ਉਹ ਵੀ ਮੁਸਲਮਾਨ ਵੀ ਹਿੰਦੂ। 22 ਸੂਬੇ ਸਨ ਇਸ ਭਾਰਤ ਦੇ। ਔਰੰਗਜ਼ੇਬ ਬਾਦਸ਼ਾਹ ਦਿੱਲੀ ਦਾ ਬਾਦਸ਼ਾਹ ਸੀ, ਤਖਤ ਤੇ ਬਹਿ ਕੇ ਰਾਜ ਕਰ ਰਿਹਾ ਸੀ। ਉਹ ਕੀ ਕਰ ਰਿਹਾ ਸੀ? ਇਹਨਾਂ ਲੋਕਾਂ ਨੂੰ ਜਬਰੀ ਮੁਸਲਮਾਨ ਬਣਾ ਰਿਹਾ ਸੀ, ਜਬਰੀ ਮੁਸਲਮਾਨ ਬਣਾ ਰਿਹਾ ਸੀ। ਉਹਨੇ 22 ਸੂਬੇਦਾਰਾਂ ਨੂੰ ਐਲਾਨ ਕਰ ਦਿੱਤਾ, ਹੁਕਮ ਕਰਤਾ ਵੀ ਜਿਹੜਾ ਆਪਣੇ ਇਲਾਕੇ ਜ਼ਿਆਦਾ ਮੁਸਲਮਾਨ ਬਣਾਏਗਾ ਉਹਨੂੰ ਜ਼ਿਆਦਾ ਇਨਾਮ ਦਿੱਤਾ ਜਾਵੇਗਾ। ਕਸ਼ਮੀਰ ਦੇ ਸੂਬੇ ਅਫਗਾਨ ਖਾਨ, ਸ਼ੇਰ ਅਫਗਾਨ ਖਾਨ ਕਸ਼ਮੀਰ ਦਾ ਸੂਬਾ ਗਵਰਨਰ, ਉਹਨੂੰ ਕਿਹਾ ਗਿਆ ਵੀ ਤੇਰੇ ਇਲਾਕੇ ਦੇ ਵਿੱਚ ਹਿੰਦੂਆਂ ਦੀ ਭਾਰਤ ਵਰਸ਼ ਦੀ ਵਿਦਿਆ ਪ੍ਰਣਾਲੀ ਹੈ, ਉੱਥੇ ਧਾਰਮਿਕ ਗ੍ਰੰਥ ਲਿਖੇ ਜਾਂਦੇ ਸੀ ਉਸ ਸਮੇਂ, ਔਰ ਉੱਥੇ ਹੀ ਸੰਥਿਆ ਦਿੱਤੀ ਜਾਂਦੀ ਸੀ, ਪੜ੍ਹਾਈ ਕੀਤੀ ਜਾਂਦੀ ਸੀ, ਬ੍ਰਾਹਮਣਾਂ ਨੂੰ ਪੜ੍ਹਾਇਆ ਜਾਂਦਾ ਸੀ ਉੱਥੇ ਧਰਮ ਪ੍ਰਚਾਰ ਕਰਨ ਵਾਸਤੇ। ਤੂੰ ਆਪਣੇ ਇਲਾਕੇ ਵਿੱਚ ਨਾ ਮੁਸਲਮਾਨ ਬਣਾ, ਜਿੰਨੇ ਜਾਤੋਂ ਤੋਂ ਜ਼ਿਆਦਾ ਬਣਾਵੇਂਗਾ ਤੈਨੂੰ ਜ਼ਿਆਦਾ ਇਨਾਮ ਦਿੱਤਾ ਜਾਵੇਗਾ। ਸੂਬਾ ਸ਼ੇਰ ਅਫਗਾਨ ਖਾਨ, ਉਹਨੇ ਬ੍ਰਾਹਮਣਾਂ ਨੂੰ ਸੱਦਿਆ ਆਪਣੇ ਦਰਬਾਰ ਵਿੱਚ। ਦਰਬਾਰ ਵਿੱਚ ਸੱਦਿਆ ਜਦੋਂ ਕਿਰਪਾ ਰਾਮ ਪੰਡਤ ਮੁਖੀ ਸੀ, ਹੁਣੇ ਨੋਬਲਜੀਤ ਸਿੰਘ ਦੱਸ ਕੇ ਗਏ ਸੀ ਵੀ ਇਹ ਗੱਲ ਕਿਉਂ ਨਹੀਂ ਕਰਦੇ ਵੀ ਉਹ ਪੰਡਤ ਨੇ ਮੁੜ ਕੇ ਆਪਣਾ ਉਹ ਛੱਡ ਕੇ ਤੇ ਸਿੰਘ ਸਜਿਆ ਤੇ 40 ਮੁਕਤਿਆਂ ਵਿੱਚ ਸ਼ਹਾਦਤ ਦਿੱਤੀ ਉਸਨੇ। ਉਹਨੇ ਆਪਣਾ ਧਰਮ ਨਹੀਂ ਤਿਆਗਿਆ, ਕਿਉਂਕਿ ਧਰਮ ਤਾਂ ਸੱਚ ਹੈ, ਜਿੱਧਰ ਨੂੰ ਸੱਚ ਲੱਭਾ ਉਹ ਉਸ ਪਾਸੇ ਆ ਗਿਆ। ਪੰਡਤ ਕਿਰਪਾ ਰਾਮ ਸੀ ਜਿਹੜਾ, ਇਹ ਮੁਖੀ ਸੀ ਬ੍ਰਾਹਮਣਾਂ ਦਾ, ਬ੍ਰਾਹਮਣਾਂ ਦਾ ਮੁਖੀ ਸੀ। ਇਹ ਆਇਆ, ਸ਼ੇਰ ਅਫਗਾਨ ਖਾਨ ਨੇ ਸਰਕਾਰੀ ਹੁਕਮ ਵਿਖਾਇਆ ਵੀ ਆਹ ਸਰਕਾਰ ਦਾ ਹੁਕਮ ਹੈ ਬਾਦਸ਼ਾਹ ਦਾ, ਮੁਸਲਮਾਨ ਹੋ ਜਾਵੋ ਜਾਂ ਮਰਨ ਲਈ ਤਿਆਰ ਹੋ ਜਾਵੋ। ਤੇ ਸੂਬਾ ਸ਼ੇਰ ਅਫਗਾਨ ਖਾਨ ਕੀ ਕਹਿਣ ਲੱਗਾ ਕਿ ਇਹ ਗੱਲ ਬਾਦਸ਼ਾਹ ਵੱਲੋਂ ਹੁਕਮ ਜਾਰੀ ਹੋਇਆ ਹੈ, ਤੁਸੀਂ ਹੁਣ ਵੇਖੋ ਕੀ ਕਰਨਾ ਹੈ। ਤੇ ਕਿਰਪਾ ਰਾਮ ਕਹਿਣ ਲੱਗਾ ਸਾਨੂੰ ਸਮਾਂ ਦੇ ਦਿਓ, ਅਸੀਂ ਬਚਦੇ ਸਮੇਂ ਵਿੱਚ ਵਿਚਾਰ ਕਰ ਲਈਏ ਵੀ ਅਸੀਂ ਕੀ ਕਰਾਂਗੇ। ਇਹ ਪੰਡਤ ਕਿਰਪਾ ਰਾਮ ਸਮਾਂ ਲੈ ਕੇ ਚਲਾ ਗਿਆ। ਜਾ ਕੇ ਜਿਹੜੇ ਸਾਥੀ ਸੀ ਨਾ, ਉਹਨਾਂ ਨਾਲ ਫੈਸਲਾ ਕੀਤਾ। ਉਹ ਕਿਉਂ ਸਿੰਘ ਸਜਿਆ? ਕਿਉਂਕਿ ਉਹਦੇ ਅੰਦਰ ਜਜ਼ਬਾ ਸੀ। ਉਹਨੇ ਕਿਹਾ ਧਰਮ ਨਹੀਂ ਛੱਡਣਾ, ਮਰ ਜਾਣਾ ਪ੍ਰਵਾਨ ਹੈ।
ਫੈਸਲਾ ਕਰਕੇ ਇੱਕ ਧਾਰਮਿਕ ਸਥਾਨ ਹੈ ਭਾਰਤ ਦੇ ਵਿੱਚ ਜਿਹਨੂੰ ਅਮਰਨਾਥ ਕਹਿੰਦੇ ਹਨ, ਉਹ ਉਸ ਅਮਰਨਾਥ ਦੇ ਸਥਾਨ ਤੇ ਜਾ ਪਹੁੰਚਿਆ ਆਪਣੇ ਸਾਥੀ ਨਾਲ ਲੈ ਕੇ। ਇਹ ਗੁਰੂ ਪ੍ਰਤਾਪ ਸੂਰੀ ਗ੍ਰੰਥ ਵਿੱਚ ਲਿਖਿਆ ਹੋਇਆ ਹੈ, ਦਰਜ ਹੈ। ਉੱਥੇ ਜਿਹੜੇ ਚਲਾ ਗਿਆ ਨਾ, ਉੱਥੇ ਜਾ ਕੇ ਕਹਿੰਦੇ ਉਹ ਬੈਠ ਗਿਆ ਤੇ ਪ੍ਰਣ ਕਰ ਲਿਆ ਕਿ ਜੇ ਕੋਈ ਸਾਨੂੰ ਧਰਮ ਦਾ ਰਖਿਅਕ ਮਿਲ ਗਿਆ ਤੇ ਥੱਲੇ ਜਾਵਾਂਗੇ, ਨਹੀਂ ਤਾਂ ਇੱਥੇ ਹੀ ਪ੍ਰਾਣ ਤਿਆਗ ਦਿਆਂਗੇ, ਧਰਮ ਨਹੀਂ ਛੱਡਣਾ। ਤਰ ਪਈਏ ਧਰਮ ਨਾ ਛੋੜੀਏ, ਬਾਂਹ ਇਹਨਾਂ ਦੀ ਪਕੜੀਏ ਸਿਰ ਦੀਜੈ, ਬਾਂਹ ਨਾ ਛੋੜੀਏ। ਮਰ ਜਾਣਾ ਪ੍ਰਵਾਨ ਹੈ ਪਰ ਧਰਮ ਨਹੀਂ ਤਿਆਗਣਾ ਆਪਣਾ। ਇਹ ਫੈਸਲਾ ਕਰਕੇ ਬੈਠ ਗਿਆ ਧਰਨਾ ਦੇ ਕੇ। ਇਤਿਹਾਸ ਨੇ ਦੱਸਿਆ ਵੀ ਅੱਧੀ ਰਾਤ ਦੇ ਸਮੇਂ ਇੱਕ ਪੱਤਰਕਾ ਉਤਰੀ ਆਕਾਸ਼ ਤੋਂ। ਉਹ ਪੱਤਰਕਾ ਇਹਨਾਂ ਦੇ ਹੱਥ ਆਈ। ਉਹ ਪੱਤਰਕਾ ਦੇ ਉੱਤੇ ਲਿਖਿਆ ਹੋਇਆ ਸੀ ਕਿ ਚਿੰਤਾ ਨਾ ਕਰੋ, ਚਿੰਤਾ ਤਾ ਕੀ ਕੀਜੀਐ ਜੋ ਅਨਹੋਣੀ ਹੋਏ, ਚਿੰਤਾ ਨਾ ਕਰੋ। ਮੁਸੀਬਤਾਂ ਸੂਰਮਾ ਤੇ ਬਣਦੀਆਂ, ਬਹਾਦਰਾਂ ਤੇ ਬਣਦੀਆਂ ਨੇ। ਤੁਸੀਂ ਅਨੰਦਪੁਰ ਸਾਹਿਬ ਚਲੇ ਜਾਓ, ਉੱਥੇ ਤੁਹਾਡੇ ਧਰਮ ਦੀ ਰਾਖੀ ਕਰਨ ਵਾਸਤੇ ਬੈਠਾ ਹੈ ਗੁਰੂ ਤੇਗ ਬਹਾਦਰ ਸਾਹਿਬ, ਉਹ ਤੁਹਾਡੇ ਧਰਮ ਦੀ ਰੱਖਿਆ ਕਰੇਗਾ। ਇਹ ਪੰਡਤ ਕਿਰਪਾ ਰਾਮ ਦਿਨ ਚੜ੍ਹਿਆ ਥੱਲੇ ਆ ਗਏ, ਸਾਥੀ ਨਾਲ ਲੈ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਪਹੁੰਚ ਗਏ। ਉੱਥੇ ਜਾ ਕੇ ਭਾਈ ਮਤੀ ਦਾਸ ਦੁਆਰਾ ਰਾਬਤਾ ਕਾਇਮ ਕੀਤਾ। ਕੀ ਰਾਬਤਾ ਕਾਇਮ ਕੀਤਾ? ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਮਿਲਣਾ ਹੈ। ਭਾਈ ਮਤੀ ਦਾਸ ਦੀਵਾਨ ਸੀ ਗੁਰੂ ਤੇਗ ਬਹਾਦਰ ਸਾਹਿਬ ਦਾ। ਮਿਲਣ ਵਾਸਤੇ ਬੇਨਤੀ ਕੀਤੀ। ਭਾਈ ਮਤੀ ਦਾਸ ਨੇ ਗੁਰੂ ਸਾਹਿਬ ਨੂੰ ਜਾ ਕੇ ਦੱਸਿਆ ਵੀ ਮਹਾਰਾਜ ਜੀ, ਤੁਹਾਨੂੰ ਮਿਲਣ ਵਾਸਤੇ ਕਸ਼ਮੀਰ ਦੇ ਕੋਈ ਬ੍ਰਾਹਮਣ ਆਏ ਨੇ, ਉਹ ਆਪ ਜੀ ਨੂੰ ਮਿਲਣਾ ਚਾਹੁੰਦੇ ਨੇ, ਪਰ ਅਤਿਅੰਤ ਦੁਖੀ ਲੱਗਦੇ ਨੇ। ਤੇ ਸਤਿਗੁਰ ਪਾਤਸ਼ਾਹ ਗਰੀਬ ਨਵਾਜ ਗੁਰੂ ਤੇਗ ਬਹਾਦਰ ਸਾਹਿਬ ਜੀ ਭੋਰੇ ਚੋਂ ਉੱਠੇ, ਆਣ ਕੇ ਸਾਹਮਣੇ ਥੜਾ ਸਾਹਿਬ ਉੱਤੇ ਬੈਠ ਗਏ। ਬ੍ਰਾਹਮਣ ਨੂੰ ਬੁਲਾ ਲਿਆ, ਬ੍ਰਾਹਮਣ ਆ ਗਏ। ਬ੍ਰਾਹਮਣਾਂ ਦੇ ਅੱਖਾਂ ਵਿੱਚ ਜਲ ਸੀ, ਹੱਥ ਜੁੜੇ ਸੀ, ਸੀਸ ਝੁਕੇ ਹੋਏ ਸੀ। ਗੁਰੂ ਤੇਗ ਬਹਾਦਰ ਸਾਹਿਬ ਜੀ ਪੁੱਛਣ ਲੱਗੇ, ਭਾਈ ਅੱਖਾਂ 'ਚ ਪਾਣੀ ਕਿਉਂ ਹੈ? ਇਹ ਗੁਰੂ ਨਾਨਕ ਦਾ ਘਰ ਹੈ ਤੇ ਦੁਨੀਆ ਹੱਸਦੀ ਆਉਂਦੀ ਤੇ ਹੱਸਦੀ ਜਾਂਦੀ, ਕੋਈ ਰੋਂਦਾ ਹੋਵੇ ਇੱਥੋਂ ਹੱਸਦਾ ਹੀ ਜਾਂਦਾ ਹੈ, ਤੁਸੀਂ ਕਿਉਂ ਰੋ ਰਹੇ ਹੋ? ਕਹਿੰਦਾ ਮਹਾਰਾਜ ਜੀ, ਔਰੰਗਜ਼ੇਬ ਨੇ ਹੁਕਮ ਕਰ ਦਿੱਤਾ ਹੈ ਕਿ ਇਹਨਾਂ ਨੂੰ ਮੁਸਲਮਾਨ ਬਣਾ, ਸੂਬਾ ਸ਼ੇਰ ਅਫਗਾਨ ਖਾਨ ਨੂੰ ਉਹਨੇ ਸਾਨੂੰ ਹੁਕਮ ਸੁਣਾ ਦਿੱਤਾ ਹੈ। ਅਸੀਂ ਉੱਥੋਂ ਟਾਈਮ ਲਿਆ ਸੀ, ਉਸ ਟਾਈਮ ਵਿੱਚ ਅਮਰਨਾਥ ਤੇ ਗਏ ਤੇ ਉੱਥੋਂ ਆਕਾਸ਼ ਚੋਂ ਪੱਤਰਕਾ ਉਤਰੀ ਤੇ ਤੁਹਾਡੀ ਜ਼ਿੰਮੇਵਾਰੀ ਲੱਗੀ ਹੈ ਵੀ ਤੁਸੀਂ ਸਾਡੇ ਧਰਮ ਦੀ ਰੱਖਿਆ ਕਰ ਸਕਦੇ ਹੋ।
ਮਹਾਰਾਜ ਸੱਚੇ ਪਾਤਸ਼ਾਹ ਵਿਚਾਰ ਕਰ ਰਹੇ ਸੀ। ਬਾਲ ਗੋਬਿੰਦ ਰਾਏ ਸੱਜੇ ਪਾਸਿਓਂ ਆਏ, ਖੇਡਦੇ ਖੇਡਦੇ ਸਤਿਗੁਰਾਂ ਦੀ ਗੋਦ ਵਿੱਚ ਬੈਠ ਗਏ। ਮੈਂ ਖਿਮਾ ਚਾਹੁੰਦਾ ਹਾਂ ਕਿ ਮੈਨੂੰ ਲੱਗਦਾ ਟਾਈਮ ਤਾਂ ਹੋ ਗਿਆ ਜਿੰਨਾ ਕੁ ਮਿਲਿਆ ਸੀ।
ਤੁਸੀਂ ਕਰ ਲਓ।
ਹਾਂਜੀ,
ਤੁਸੀਂ ਕਰੋ।
ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਬਾਲ ਗੋਬਿੰਦ ਰਾਏ ਗੋਦ ਚ ਆਣ ਕੇ ਬੈਠੇ ਤੇ ਪਿਤਾ ਵੱਲੇ ਵੇਖ ਕੇ ਤੇ ਬ੍ਰਾਹਮਣਾਂ ਵੱਲੇ ਵੇਖ ਕੇ ਕਹਿਣ ਲੱਗਾ, ਪਿਤਾ ਜੀ ਇਹ ਕਿਉਂ ਰੋ ਰਹੇ ਨੇ? ਸਤਿਗੁਰ ਪਾਤਸ਼ਾਹ ਕਹਿਣ ਲੱਗੇ, ਇਹਨਾਂ ਦਾ ਧਰਮ ਸੰਕਟ ਵਿੱਚ ਹੈ, ਔਰੰਗਜ਼ੇਬ ਬਾਦਸ਼ਾਹ ਇਹਨਾਂ ਦਾ ਜ਼ਬਰ ਕਰ ਰਿਹਾ ਹੈ। ਯਾਦ ਰਵੇ, ਸਿੱਖ ਤਾਂ ਹਰ ਥਾਂ ਤੇ ਪਹੁੰਚੇ। ਜੇ ਮੁਸਲਮਾਨਾਂ ਨਾਲ ਜ਼ਬਰ ਹੋਇਆ ਉਹਨਾਂ ਦੀ ਵੀ ਮਦਦ ਕੀਤੀ, ਜੇ ਪਹਾੜੀਆਂ ਨਾਲ ਜ਼ੁਲਮ ਹੋਇਆ ਉਹਨਾਂ ਦੀ ਮਦਦ ਕੀਤੀ, ਪਰ ਪਹਾੜੀਏ ਬੇਈਮਾਨ ਸਨ। ਉਹ ਜਦੋਂ ਤਾਂ ਉਹਨਾਂ ਨੂੰ ਲੋੜ ਪੈਂਦੀ ਸੀ ਗੁਰੂ ਸਾਹਿਬ ਨੂੰ ਆਪਣੇ ਵੱਲ ਸੱਦ ਕੇ ਮਦਦ ਲੈ ਲੈਂਦੇ ਸੀ, ਜਦੋਂ ਗੁਰੂ ਸਾਹਿਬ ਨੂੰ ਲੋੜ ਪੈਂਦੀ ਤੇ ਉਹ ਤੁਰਕਾਂ ਨਾਲ ਰਲ ਕੇ ਗੁਰੂ ਸਾਹਿਬ ਤੇ ਹਮਲਾ ਕਰਦੇ ਸੀ। ਪਹਾੜੀਆਂ ਦਾ ਇਹੋ ਜਿਹਾ ਜੀਵਨ ਸੀ ਹੈਗਾ, ਇਹੋ ਜਿਹਾ ਬੇਈਮਾਨ ਲੋਕ ਸਨ ਉਹ ਪਹਾੜੀਏ। ਮਹਾਰਾਜ ਜਦੋਂ ਅੰਮ੍ਰਿਤ ਦੀ ਗੱਲ ਕੀਤੀ ਨਾ, ਕਹਿੰਦੇ ਅਸੀਂ ਰਾਜਪੂਤ ਹਾਂ, ਸਾਨੂੰ ਸੋਨੇ ਦੇ ਬਾਟੇ 'ਚ ਅੰਮ੍ਰਿਤ ਛਕਾਓ। ਮਹਾਰਾਜ ਕਹਿੰਦੇ ਅੰਮ੍ਰਿਤ ਤਾਂ ਛਕਾਇਆ ਜਾਏਗਾ ਸਰਬਲੋਹ ਦੇ ਬਾਟੇ 'ਚ। ਤੇ ਜੇ ਤੁਸੀਂ ਕਹਿੰਦੇ ਹੋ ਵੀ ਇਹ ਨੀਵੀਆਂ ਜਾਤਾਂ ਦੇ ਨੇ, ਸਮਾਂ ਆਵੇਗਾ ਤੁਸੀਂ ਜਾ ਕੇ ਇਹਨਾਂ ਦੇ ਜੂਠੇ ਭਾਂਡੇ ਮਾਂਜੋਗੇ। ਹੁਣ ਹੋਟਲਾਂ ਦੇ ਵੇਖੋ ਪਹਾੜੀਏ ਭਾਂਡੇ ਮਾਂਜਦੇ ਪਏ ਜੇ। ਇਹ ਮਹਾਰਾਜ ਦਾ ਬਚਨ ਹੈ ਕਲਗੀਧਰ ਪਾਤਸ਼ਾਹ ਦਾ। ਮਹਾਰਾਜ ਦਾ ਬਚਨ ਥੋੜ੍ਹੀ ਖਾਲੀ ਜਾਣਾ ਸੀ। ਮਹਾਰਾਜ ਦਾ ਬਚਨ ਦਰਿਆਵਾਂ ਨੇ ਮੰਨ ਲਿਆ, ਪਰ ਸਿੱਖ ਨਹੀਂ ਜੇ ਮੰਨਦਾ ਹੈਗਾ। ਦਰਿਆਵਾਂ ਨੇ ਮੰਨ ਲਿਆ, ਦਰਿਆ ਦਾ ਵਹਿਣ ਮਗਰ ਟੁਰ ਆਏ ਬਚਨ ਦੇ, ਪਰ ਸਿੱਖ ਨਹੀਂ ਜੇ ਮੰਨਦਾ ਬਚਨ। ਰਾਤ ਨੂੰ ਵੇਖੋ ਸੰਗਤ ਗੁਰਦੁਆਰਿਆਂ 'ਚ ਨਹੀਂ ਜੇ ਹੁੰਦੀ, ਸਵੇਰੇ ਵੇਖੋ ਚੰਦ ਕੁ ਬੰਦੇ ਗੁਰਦੁਆਰਿਆਂ 'ਚ ਆਉਂਦੇ ਨੇ। ਸੌਣ ਨਾਲ ਕੋਈ 6 ਇੰਚੀ ਬੰਦਾ ਲੰਮਾ ਨਹੀਂ ਹੋ ਜਾਂਦਾ ਹੈਗਾ। ਅੰਮ੍ਰਿਤ ਵੇਲੇ ਉੱਠਣਾ ਚਾਹੀਦਾ ਹੈ, ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੂੰ ਬਾਲ ਗੋਬਿੰਦ ਰਾਏ ਕਹਿਣ ਲੱਗੇ, ਫਿਰ ਇਹਨਾਂ ਦਾ ਧਰਮ ਬਚ ਕਿਵੇਂ ਸਕਦਾ ਹੈ? ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿਣ ਲੱਗੇ, ਕੋਈ ਮਹਾਂਪੁਰਖ, ਕੋਈ ਉੱਚੀ ਕੁੱਲ ਦਾ ਇਹਨਾਂ ਬਦਲੇ ਆਪਣਾ ਸੀਸ ਕੁਰਬਾਨ ਕਰੇ ਤੇ ਤਾਂ ਬਚ ਸਕਦਾ ਹੈ। ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਤੁਹਾਡੇ ਨਾਲੋਂ ਵੱਡਾ ਪਰਮਾਤਮਾ ਕੌਣ ਹੈ? ਤੁਹਾਡੇ ਨਾਲੋਂ ਵੱਡੀ ਕੁੱਲ ਕਿਹੜੀ ਹੈ? ਤੁਹਾਡੇ ਨਾਲੋਂ ਵੱਡਾ ਮਹਾਂਪੁਰਖ ਕਿਹੜਾ ਹੈ? ਤੁਸੀਂ ਹੀ ਆਪਣਾ ਕੁਰਬਾਨ ਕਰ ਦਿਓ ਸੀਸ, ਇਹਨਾਂ ਦਾ ਧਰਮ ਬਚਾ ਲਓ।
ਤੇ ਸਾਹਿਬ ਜੀ ਹੱਸ ਪਏ, ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਵਾਹ, ਮੈਂ ਤਾਂ ਸੋਚਦਾ ਵੀ ਤੁਸੀਂ ਛੋਟੇ ਹੋ, ਸਾਡਾ ਰਾਖਾ ਅਕਾਲ ਪੁਰਖ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਗੱਲ ਇਹ ਆ, ਪੰਡਤਾਂ ਨੂੰ ਕਿਹਾ ਜਾਓ, ਜਾ ਕੇ ਔਰੰਗਜ਼ੇਬ ਨੂੰ ਕਹਿ ਦਿਓ ਵੀ ਸਾਡਾ ਮੁਖੀ, ਸਾਡਾ ਆਗੂ, ਸਾਡਾ ਰੱਖਿਅਕ ਗੁਰੂ ਤੇਗ ਬਹਾਦਰ ਸਾਹਿਬ ਹੈ। ਤੁਸੀਂ ਇਕੱਲੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਮੁਸਲਮਾਨ ਕਰ ਲਓ, ਅਸੀਂ ਸਾਰੇ ਆਪੇ ਮੁਸਲਮਾਨ ਹੋ ਜਾਵਾਂਗੇ। ਜਦੋਂ ਇਹ ਗੱਲ ਸੁਣੀ ਨਾ, ਕੋਈ ਬੰਦੇ ਖੁਸ਼ ਹੋਏ, ਇਕੱਲੇ ਬੰਦੇ ਦੇ ਮੁਸਲਮਾਨ ਹੋਣ ਨਾਲ ਸਾਰੇ ਮੁਸਲਮਾਨ ਹੋ ਜਾਣਗੇ। ਪਰ ਉਹਨਾਂ ਨੂੰ ਇਹ ਭੁੱਲ ਗਿਆ ਵੀ ਹੁਣ ਤਾਂ ਲੋਹੇ ਦੇ ਦਾਣੇ ਚੱਬਣ ਵਾਲੀ ਗੱਲ ਹੋ ਗਈ ਹੈ। ਗੁਰੂ ਤੇਗ ਬਹਾਦਰ ਸਾਹਿਬ ਨੇ ਮੁਸਲਮਾਨ ਹੋਣਾ ਨਹੀਂ, ਤੇ ਅੰਗੇ ਵਾਸਤੇ ਬੜਾ ਵੱਡਾ ਚੈਲੰਜ ਬਣ ਗਿਆ। ਉਹ ਹੁਕਮਨਾਮਾ ਗੁਰੂ ਤੇਗ ਬਹਾਦਰ ਸਾਹਿਬ ਦਾ ਅਫਗਾਨ ਖਾਨ ਸੂਬਾ ਸ਼ੇਰ ਅਫਗਾਨ ਖਾਨ ਨੂੰ ਦਿੱਤਾ। ਉਹ ਹੁਕਮਨਾਮਾ ਦਿੱਲੀ ਭੇਜਿਆ ਗਿਆ। ਦਿੱਲੀ ਦਰਬਾਰ ਹੋਇਆ, ਦਰਬਾਰ ਹੋਇਆ ਤੇ ਦਰਬਾਰ ਹੋ ਕੇ ਕਿਸ ਤਰ੍ਹਾਂ ਉਥੋਂ ਐਦੀਏ ਟੁਰੇ। ਉਹ ਐਦੀਏ ਭਾਈ ਸੰਤੋਖ ਸਿੰਘ ਲਿਖਦਾ, 4 ਬੰਦੇ ਮੰਜੀ ਨੂੰ ਚੁੱਕਦੇ ਸੀ ਤੇ ਇੱਕ ਐਦੀਆ ਮੰਜੀ ਤੇ ਬੈਠਾ ਸੀ, 2 ਐਦੀਏ ਸਨ, 8 ਬੰਦੇ ਉਹ ਮੰਜੀ ਸ੍ਰੀ ਅਨੰਦਪੁਰ ਸਾਹਿਬ ਆਏ। ਆਪਾਂ ਗੱਲ ਸਮਾਪਤ ਕਰੀਏ ਹੈਗਾ, ਕਿਉਂਕਿ ਸੰਗਤ ਵਿੱਚ ਸੁਣਨ ਵਾਲੇ ਵੀ ਬੜੇ ਨੇ ਤੇ ਕਈ ਬੰਦੇ ਇਦਾਂ ਦੇ ਨੇ ਵੀ ਸਮਾਪਤੀ ਹੋਵੇ ਹੁਣ ਕੰਮ ਨਿਬੜੇਗਾ।
ਨਹੀਂ ਬਾਬਾ ਜੀ, ਬੋਲੀ ਜਾਓ।
ਵਾਹਿਗੁਰੂ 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 ਵਾਹਿਗੁਰੂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀਵਾਨ ਸਜਾ ਕੇ ਬੈਠੇ ਹੋਏ ਸੀ। ਉਹ ਐਦੀਆਂ ਨੇ ਅੰਦਰ ਆਉਣ ਦਾ ਟਾਈਮ ਮੰਗਿਆ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਮੁਖੋਂ ਬਚਨ ਕੀ ਨਿਕਲਿਆ। ਭਾਈ ਮਤੀ ਦਾਸ ਨੂੰ ਗੁਰੂ ਤੇਗ ਬਹਾਦਰ ਸਾਹਿਬ ਨੇ ਕਿਹਾ ਜਮਾਂ ਦਾ ਸੱਦਾ ਆ ਗਿਆ ਹੈ। ਤੇ ਭਾਈ ਮਤੀ ਦਾਸ ਕਹਿਣ ਲੱਗਾ, ਮਹਾਰਾਜ ਸ਼ੁਭ ਸ਼ੁਭ ਬੋਲੋ, ਸ਼ੁਭ ਸ਼ੁਭ ਬੋਲੋ ਆਪਾਂ। ਤੇ ਮਹਾਰਾਜ ਕਹਿਣ ਲੱਗੇ ਭਈ ਗੱਲ ਇਹ ਆ ਵੀ ਸੱਚੀ ਗੱਲ ਹੈ। ਫਿਰ ਗੱਲ ਉੱਥੇ ਹੀ ਆ ਜਾਂਦੀ ਨਾ ਵੀ ਸੱਚ ਹੀ ਹੈ, ਸੱਚ ਸਭਨਾ ਹੋਏ ਦਾਰੂ ਪਾਪ ਕੱਢੈ। ਸੱਚ ਦੀ ਗੱਲ ਹੈ। ਖਾਲਸਾ ਇਹ ਨਾ, ਇਹ ਸੱਚ ਹੈ। ਕਲਗੀਧਰ ਪਾਤਸ਼ਾਹ ਨੇ ਸਰਬਲੋਚ ਕਿਹਾ ਹੈ, ਆਤਮ ਰਖ ਚੈ ਜਾਣਈ ਸੋ ਹੈ ਖਾਲਸਾ ਦੇਵ, ਪ੍ਰਭ ਮੈਂ ਮੋਹ ਮੈਂ ਤਾਸ ਮੈਂ ਰੰਚਕ ਨਾਹੀ ਭੇਵ। ਮਹਾਰਾਜ ਕਹਿੰਦੇ ਖਾਲਸੇ ਵਿੱਚ ਮੇਰੇ ਵਿੱਚ ਰੰਚਕ ਮਾਤਰ ਭੇਦ ਨਹੀਂ ਹੈਗਾ, ਜੋ ਕੋਈ ਮੈਂ ਆ ਉਹ ਮੇਰਾ ਖਾਲਸਾ ਹੈ। ਪਹਿਲੇ ਚੇਲੇ ਬਣੇ ਤੇ ਚੇਲੇ ਹੀ ਰਹਿ ਗਏ, ਪਰ ਸਤਿਗੁਰੂ ਨੇ ਜਿਹਨੂੰ ਪੁੱਤਰ ਬਣਾਇਆ ਨਾ, ਉਹਨੂੰ ਮਾਲਕ ਵੀ ਬਣਾ ਦਿੱਤਾ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜਦੋਂ ਇਹ ਬਚਨ ਕਿਹਾ, ਉਹਨਾਂ ਐਦੀਆਂ ਨੂੰ ਅੰਦਰ ਬੁਲਾਇਆ ਗਿਆ। ਉਹਨਾਂ ਨੇ ਮਹਾਰਾਜ ਕਹਿਣ ਲੱਗੇ ਵੀ ਕਹੋ, ਕਹਿੰਦੇ ਮਹਾਰਾਜ ਜੀ, ਔਰੰਗਜ਼ੇਬ ਦਾ ਹੁਕਮ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਨੂੰ ਦਿੱਲੀ ਲੈ ਕੇ ਆਓ। ਮਹਾਰਾਜ ਨੇ ਉਹਨਾਂ ਨੂੰ ਸਰਪਾਓ ਦੇ ਕੇ ਵਿਦਿਆ ਕਰ ਦਿੱਤਾ। ਉਹਨਾਂ ਦੀ ਜੁਰਤ ਨਹੀਂ ਪਈ ਵੀ ਮਹਾਰਾਜ ਨੂੰ ਕਹਿਣ ਸਾਡੇ ਨਾਲ ਚੱਲੋ। ਮਹਾਰਾਜ ਨੇ ਕਿਹਾ ਵੀ ਤੁਸੀਂ ਜਾਓ, ਅਸੀਂ ਆਪੇ ਆ ਜਾਵਾਂਗੇ। ਗੱਲ ਨਿਬੇੜੀਏ ਆਪਾਂ ਨਾ, ਲੰਮਾ ਫਿਰ ਕੰਮ ਸਵਾਦ ਜਿਹਾ ਨਹੀਂ ਰਹਿ ਜਾਂਦਾ ਗਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਾ ਪਤਾ ਨਾ ਲੱਗੇ ਤੇ ਫਿਰ ਕੀ ਹੋਇਆ, ਔਰੰਗਜ਼ੇਬ ਨੇ ਇੱਕ ਵਾਰੰਟ ਜਾਰੀ ਕੀਤਾ, ਉਹਦੇ 5000 ਰੁਪਈਆ ਇਨਾਮ ਰੱਖਿਆ ਗਾ। ਮੈਂ ਸਮਾਪਤੀ ਕਰਨ ਲੱਗਾ ਜੀ, ਧਿਆਨ ਇੱਧਰ ਦਿਓਗਾ, ਇਹ ਕੰਮ ਤੁਸੀਂ ਫਿਰ ਵੀ ਕਰ ਲੈਣਾ ਹੈਗਾ। ਕੀ ਹੋਇਆ, ਔਰੰਗਜ਼ੇਬ ਨੇ ਐਲਾਨ ਕੀਤਾ ਕਿ ਜਿਹੜਾ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਦੱਸ ਪਾਵੇਗਾ ਉਹਨੂੰ 5000 ਰੁਪਈਆ ਇਨਾਮ ਦਿੱਤਾ ਜਾਵੇਗਾ। ਆਗਰੇ ਦਾ ਰਹਿਣ ਵਾਲਾ ਇੱਕ ਪਰਿਵਾਰ ਹਸਨਦੀਨ ਸੈਯਦ ਪਰਿਵਾਰ ਨਾਲ ਸੰਬੰਧ ਰੱਖਦਾ ਸੀ। ਰਾਤ ਚਾਨਣੀ ਜਦੋਂ ਉਹਨਾਂ ਨੂੰ ਪਤਾ ਲੱਗਾ ਨਾ, ਉਹਨਾਂ ਨੇ ਬੇਨਤੀ ਕੀਤੀ। ਕੀ ਬੇਨਤੀ ਕੀਤੀ? ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਜੇ ਤੁਹਾਡੇ ਤੇ ਖੁਦਾ 'ਚ ਕੋਈ ਫਰਕ ਨਹੀਂ ਹੈਗਾ ਤੇ ਤੁਹਾਡੀ ਗ੍ਰਿਫਤਾਰੀ ਸਾਡੇ ਹੱਥੋਂ ਹੋਵੇ। ਉਹ ਗ੍ਰਿਫਤਾਰੀ ਦਾ ਇਨਾਮ ਲੈ ਕੇ ਅਸੀਂ ਆਪਣੀਆਂ ਲੜਕੀਆਂ ਵਿਆਹ ਦਿਆਂਗੇ। ਧੰਨ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਰਸਤਾ ਬਦਲ ਲਿਆ। ਪੰਜਾਬ ਤੋਂ ਦਿੱਲੀ ਜਾਣਾ ਹੋਵੇ ਨਾ, ਆਗੇ ਜਾਣ ਦੀ ਕੋਈ ਲੋੜ ਨਹੀਂ, ਸਿੱਧਾ ਦਿੱਲੀ ਬੰਦਾ ਪਹੁੰਚ ਜਾਂਦਾ ਹੈ ਪੰਜਾਬ ਤੋਂ। ਅਰਦਾਸ ਸੁਣੀ, ਬੇਨਤੀ ਕੀਤੀ ਉਹਨਾਂ ਨੇ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵਿੱਚ ਤੇ ਖੁਦਾ ਵਿੱਚ ਕੋਈ ਫਰਕ ਨਹੀਂ ਤੇ ਗੁਰੂ ਤੇਗ ਬਹਾਦਰ ਦੀ ਗ੍ਰਿਫਤਾਰੀ ਸਾਡੇ ਹੱਥੋਂ ਹੋਵੇ। ਤੇ ਕਿਵੇਂ ਗ੍ਰਿਫਤਾਰੀ ਹੋਣੀ ਸੀ? ਉਹ ਤਾਂ ਦਿੱਲੀ ਨੂੰ ਜਾ ਰਹੇ ਸੀ, ਮਹਾਰਾਜ ਨੇ ਆਪਣਾ ਰਸਤਾ ਬਦਲ ਦਿੱਤਾ, ਦਿੱਲੀ ਤੋਂ ਆਗਰੇ ਨੂੰ ਚੱਲ ਪਏ। ਦਿੱਲੀ ਤੋਂ ਆਗਰੇ ਪਹੁੰਚ ਗਏ। ਫਿਰ ਗੱਲ ਥੋੜ੍ਹੀ ਜਿਹੀ ਸੰਕੋਚ ਰਹੇਗੀ ਆਪਾਂ। ਉੱਥੇ ਜਾ ਕੇ ਨਾ ਮਹਾਰਾਜ ਕਹਿਣ ਲੱਗੇ ਵੀ ਭੁੱਖ ਲੱਗ ਗਈ ਭਾਈ ਮਤੀ ਦਾਸ। ਤੇ ਭਾਈ ਮਤੀ ਦਾਸ ਦਾ ਮੱਥਾ ਠਣਕਿਆ ਵੀ ਇੰਨਾ ਚਿਰ ਹੋ ਗਿਆ ਮੈਨੂੰ ਨਾਲ ਰਹਿੰਦਿਆਂ ਨੂੰ, ਕਦੇ ਮਹਾਰਾਜ ਨੇ ਕਿਹਾ ਹੀ ਨਹੀਂ ਭੁੱਖ ਲੱਗੀ ਹੈ, ਇਹ ਕੋਈ ਖੇਡ ਵਰਤਾਉਣ ਲੱਗੇ ਨੇ, ਭੁੱਖ ਭੁੱਖ ਕੋਈ ਨਹੀਂ ਲੱਗੀ। ਮਹਾਰਾਜ ਜੀ ਹੁਕਮ ਕਰੋ। ਕਹਿੰਦੇ ਉਹ ਬੰਦਾ ਨਾ ਜਿਹੜਾ ਸਾਹਮਣੇ, ਉਹਨੂੰ ਬੁਲਾ ਕੇ ਲਿਆ। ਉਹ ਕੌਣ ਸੀ? ਉਹ ਹਸਨਦੀਨ ਹੀ ਸੀ ਜਿਹਨੇ ਅਰਦਾਸ ਕੀਤੀ ਸੀ ਕਿ ਜੇ ਗੁਰੂ ਤੇਗ ਬਹਾਦਰ ਸਾਹਿਬ ਤੇ ਖੁਦਾ 'ਚ ਕੋਈ ਫਰਕ ਨਹੀਂ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਸਾਡੇ ਹੱਥੋਂ ਹੋਵੇ। ਬੁਲਾ ਕੇ ਲਿਆਂਦਾ। ਹੋਰ ਗੱਲ ਸੰਕੋਚ ਵਿੱਚ ਲੈ ਚੱਲੀਏ, ਸਮਾਪਤੀ ਕਰੀਏ ਛੇਤੀ ਨਾ। ਉਹ ਕੀ ਹੋਇਆ, ਮਹਾਰਾਜ ਨੂੰ ਕਹਿੰਦੇ ਵੀ ਇਹ ਕੰਮ ਕਰ ਸਾਡਾ। ਕਹਿੰਦੇ ਕੀ? ਹਲਵਾਈ ਕੋਲ ਜਾ ਤੇ ਸਾਨੂੰ ਮਠਿਆਈ ਲਿਆ ਦੇ। ਮਾਇਆ ਹੈ, ਅਸੀਂ ਮਾਇਆ ਨਹੀਂ ਦਿੱਤੀ, ਆਪਣੇ ਉਂਗਲ ਚੋਂ ਮੁੰਦਰੀ ਲਾਹ ਕੇ ਦੇ ਦਿੱਤੀ। ਪਤਾ ਕਿਵੇਂ ਲੱਗਣਾ ਸੀ?
ਤੇ ਮਠਿਆਈ ਪਾ ਕੇ ਦੇ ਲਿਆਵਾਂ, ਆਪਣੇ ਤੋਂ ਦੁਸ਼ਾਲਾ ਲਾਹ ਕੇ ਦੇ ਦਿੱਤਾ। ਜਿਸ ਵੇਲੇ ਉਹ ਲੈ ਕੇ ਹਲਵਾਈ ਕੋਲ ਗਿਆ, ਕਹਿੰਦਾ ਮਹਾਰਾਜ ਜੀ, ਹਲਵਾਈ ਨੂੰ ਜਾ ਕੇ ਕਹਿਣ ਲੱਗਾ, ਸੇਠ ਜੀ, ਆਹ ਮੁੰਦਰੀ ਰੱਖ ਲਓ ਤੇ ਮਠਿਆਈ ਦੇ ਦਿਓ ਜਿੰਨੀ ਆਉਂਦੀ ਹੈ, ਪਾਉਣੀ ਕਿਤੇ ਜੇ ਇਹਦੇ ਪਾ ਦਿਓ ਦੁਸ਼ਾਲੇ 'ਚ। ਉਹਨੇ ਵੇਖਿਆ, ਓਏ ਗਰੀਬੜਾ ਜਿਹਾ ਬੰਦਾ, ਐਡੀ ਕੀਮਤੀ ਮੁੰਦਰੀ ਇਹਦੇ ਕੋਲ ਕਿੱਥੇ ਆ ਗਈ? ਨਾਲ ਕੇ ਨਾਨਕ ਸ਼ਾਹ ਦੀ ਮੋਹਰ ਲੱਗੀ ਹੋਈ ਸੀ ਉੱਪਰ, ਗੁਰੂ ਨਾਨਕ ਪਾਤਸ਼ਾਹ ਦੇ ਨਾਮ ਦੀ। ਉਹਨੇ ਕਿਹਾ ਜ਼ਰੂਰ ਚੋਰ ਹੈ। ਉਹਨੂੰ ਕਹਿੰਦਾ ਬੈਠ ਜਾ, ਮਠਿਆਈ ਦੇ ਦਿੰਦਾ। ਉਧਰੋਂ ਪੁਲਿਸ ਨੂੰ ਸੱਦ ਲਿਆ, ਪੁਲਿਸ ਆ ਗਈ। ਪੁਲਿਸ ਨੇ ਆਣ ਕੇ ਕਹਿੰਦਾ ਜੀ ਆਹ ਬੰਦਾ ਜੇ, ਆਹ ਚੀਜ਼ਾਂ ਇਹਦੇ ਕੋਲ ਮਿਲੀਆਂ ਨੇ। ਉਹ ਪੁਲਿਸ ਵਾਲੇ ਧਮਕੀ ਦੇਣ ਲੱਗੇ। ਉਹ ਕਹਿੰਦਾ ਮੈਨੂੰ ਕਿਉਂ ਧਮਕੀ ਦਿੰਦੇ ਹੋ, ਮਾਲਕ ਬਾਗ 'ਚ ਬੈਠੇ ਨੇ, ਜਾ ਕੇ ਉਹਨਾਂ ਨਾਲ ਗੱਲ ਕਰ ਲਓ। ਨੇੜੇ ਗੱਲ ਆ ਗਈ। ਉਹ ਜਿਹੜੇ ਨੇੜੇ ਆਏ ਨਾ ਬਾਗ ਦੇ, ਉਹਨਾਂ ਵੇਖਿਆ ਤਾਂ ਧੰਨ ਗੁਰੂ ਗੁਰੂ ਤੇਗ ਬਹਾਦਰ ਸਾਹਿਬ ਹੈ ਤੇ ਸ਼ਸਤਰਧਾਰੀ ਨੇ। ਗੁਰੂ ਤੇਗ ਬਹਾਦਰ ਵੀ ਸ਼ਸਤਰਧਾਰੀ ਸੀਗਾ ਤੇ ਨਾਲ ਸਿੱਖ ਸੀ ਜਿਹੜੇ ਘੋੜੇ ਸੀ, 6 ਘੋੜੇ ਸੀ। ਰਾਤ ਬੜੀਆਂ ਵਾਰਤਾਂ ਵਰਤਾਈਆਂ ਗਈਆਂ, ਉਹ ਹੁਣ ਸਮਾਂ ਨਹੀਂ ਹੈਗਾ, ਆਪਾਂ ਸਮਾਂ ਸਮਾਪਤੀ ਵੇਲੇ ਲੈ ਚੱਲੀਏ। ਗੁਰੂ ਤੇਗ ਬਹਾਦਰ ਸਾਹਿਬ ਦੀ ਗ੍ਰਿਫਤਾਰੀ ਹੋ ਗਈ ਜੀ। ਗ੍ਰਿਫਤਾਰੀ ਦਾਨ ਤੋਂ ਪਹਿਲਾਂ ਉਹਨਾਂ ਕਿਹਾ ਵੀ ਪਹਿਲੇ ਇਹਨੂੰ ਇਨਾਮ ਦਿਓ 5000 ਰੁਪਈਆ, ਫਿਰ ਅਸੀਂ ਗ੍ਰਿਫਤਾਰ ਹੋਣਾ ਹੈਗਾ। ਉਹ ਹਸਨਦੀਨ ਨੂੰ 5000 ਰੁਪਈਆ ਦੇ ਕੇ ਉਹ ਕੰਮ ਨਿਬੇੜਤਾ। ਗਵਾਲੀਅਰ ਦੇ ਕਿਲ੍ਹੇ 'ਚੋਂ ਦਿੱਲੀ ਪਹੁੰਚਾਇਆ ਗਿਆ, ਹੋਰ ਨੇੜੇ ਰਹਿ ਗਏ। ਦਿੱਲੀ ਪਹੁੰਚਾਇਆ ਗਿਆ। ਦਿੱਲੀ ਜਿਹੜੇ ਪਹੁੰਚਾਇਆ ਗਿਆ ਤੇ ਉੱਥੇ ਉਹ ਦੇਵ ਵਾਲੀ ਹਵੇਲੀ ਸੀ, ਉਹ ਇਹ ਠਹਿਰਾਇਆ ਗਿਆ। ਤੇ ਦੇਵ ਕਹਿਣ ਲੱਗਾ, ਮਹਾਰਾਜ ਜੀ ਮੈਨੂੰ ਕੋਈ ਸੇਵਾ ਦੱਸੋ। ਤੇ ਮਹਾਰਾਜ ਕਹਿੰਦੇ ਵੀ ਸਾਨੂੰ ਕੁਛ ਨਹੀਂ ਚਾਹੀਦਾ। ਤੇ ਕਿੱਦਾਂ ਸ਼ਹੀਦੀ ਹੋਈ ਗੁਰੂ ਤੇਗ ਬਹਾਦਰ ਸਾਹਿਬ ਦੀ, ਆਪਾਂ ਹੁਣ ਸਮਾਪਤੀ ਕਰੀਏ ਵਿਚਾਰਾਂ ਦੀ, ਕਿਉਂਕਿ ਬਾਦਾ ਜ਼ਿਆਦਾ ਚਿਰ ਲਵਾਂਗੇ ਨਾ ਤੇ ਫਿਰ ਕੰਮ ਖਰਾਬ ਹੋ ਜਾਵੇਗਾ। ਗੁਰੂ ਤੇਗ ਬਹਾਦਰ ਸਾਹਿਬ ਨੂੰ ਸ਼ਹੀਦ ਕੀਤਾ ਗਿਆ ਤੇ ਤਿਲਕ ਤੇ ਜੰਜੂ ਦੀ ਰਾਖੀ, ਕੁੱਲ ਆਲਮ ਦੀ ਰਾਖੀ ਕੀਤੀ ਗੁਰੂ ਤੇਗ ਬਹਾਦਰ ਸਾਹਿਬ ਨੇ। ਕੱਲੇ ਮੁਸਲਮਾਨਾਂ ਤੇ ਜ਼ੁਲਮ ਨਹੀਂ ਸੀ, ਹਿੰਦੂਆਂ ਤੇ ਨਹੀਂ ਸੀ ਹੋ ਰਿਹਾ, ਮੁਸਲਮਾਨਾਂ ਤੇ ਵੀ ਜ਼ੁਲਮ ਹੋ ਰਿਹਾ ਸੀ। ਸਾਰੀ ਸੰਸਾਰ ਦੀ ਚਾਦਰ, ਆਪਾਂ ਕਹੀਏ ਵਿਸ਼ਵ ਦੀ ਚਾਦਰ ਧੰਨ ਗੁਰੂ, ਫੇਰ ਕਹੋ ਵਿਸ਼ਵ ਦੀ ਚਾਦਰ, ਵਿਸ਼ਵ ਦੀ ਚਾਦਰ। ਅੱਜ ਤੋਂ ਬਾਅਦ ਵਿਸ਼ਵ ਦੀ ਚਾਦਰ ਕਹਿਣਾ ਹੈ, ਕਿਸੇ ਨੇ ਉਹ ਦੂਜੀ ਚਾਦਰ ਨਹੀਂ ਕਹਿਣਾ ਗਾ। ਵਿਸ਼ਵ ਦੀ ਚਾਦਰ, ਵਿਸ਼ਵ ਦੀ ਚਾਦਰ ਧੰਨ ਗੁਰੂ ਤੇਗ ਬਹਾਦਰ ਸਿਮਰੀਏ ਘਰ ਨਾਉ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਇਹ ਸਿਰ ਲੱਗਾ ਕਿਲਮਾ ਪਹਿਲਾ ਗੁਰੂ ਅਰਜਨ ਦੇਵ ਦਾ ਸੀਸ ਲੱਗਾ, ਦੂਜਾ ਗੁਰੂ ਤੇਗ ਬਹਾਦਰ ਸਾਹਿਬ ਦਾ, ਦੋ ਸੀਸ ਲੱਗ ਗਏ। ਤੇ ਉਸ ਤੋਂ ਬਾਅਦ ਚਾਰ ਸਾਹਿਬਜ਼ਾਦਿਆਂ ਦੇ ਲੱਗ ਗਏ। ਸਮਾਂ ਆਉਣ ਤੇ ਕਿੰਨੇ ਹੋ ਗਏ? 6। ਸਤਵਾਂ ਸੀਸ ਮਾਤਾ ਗੁਜਰੀ ਦਾ ਲੱਗਾ। ਸੱਤ ਸੀਸ ਲੱਗ ਗਏ। ਮਹਾਰਾਜ ਨੇ ਕਾਹੀ ਦਾ ਬੂਟਾ ਪੱਟਿਆ ਰਾਏਕੋਟ ਬੈਠਿਆਂ ਤੇ ਕਿਹਾ, ਅੱਜ ਤੋਂ ਤੁਰਕ ਰਾਜ ਦੀ ਜੜ ਪੱਟ ਕੇ ਖਾਰੇ ਸਮੁੰਦਰ 'ਚ ਰੋੜ੍ਹ ਦਿੱਤੀ, ਖਤਮ ਕਰ ਦਿੱਤੀ।
ਬੋਲੇ ਸੋ ਨਿਹਾਲ।
ਧੰਨਵਾਦੀ ਹਾਂ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਧੰਨਵਾਦੀ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ।